ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਅੱਜ ਆਪਾਂ ਗੱਲ ਕਰਾਂਗੇ 28 ਜੁਲਾਈ 2025 ਦਿਨ, ਨਹੀਂ 28 ਜੁਲਾਈ ਨਹੀਂ, 29 ਜੁਲਾਈ, 29 ਜੁਲਾਈ 2025 ਦਿਨ ਮੰਗਲਵਾਰ ਦੀ। 28 ਦੀ ਆਪਾਂ ਵੀਡੀਓ ਤੁਹਾਨੂੰ ਪਾਈ ਨਹੀਂ ਗੀ ਤੇ 29 ਜੁਲਾਈ ਦੀ ਗੱਲ ਕਰਾਂਗੇ। ਗੱਲ ਇਹ ਆ ਕਿ ਮੰਗਲ ਗ੍ਰਹਿ ਰਾਸ਼ੀ ਪਰਿਵਰਤਨ ਕਰ ਚੁੱਕਾ ਤੇ ਆਪਾਂ ਉਹਦੇ ਬਾਰੇ ਚਰਚਾ ਕਰਨੀ ਹੈ। ਤੇ ਜਿਹੜੀ ਆਪਾਂ ਪਹਿਲਾਂ ਗੱਲਬਾਤ ਕਰਦੇ ਹਾਂ ਉਹ ਆਪਾਂ ਲੌਜੀਕਲੀ ਕਰਦੇ ਹਾਂ, ਫਰੈਂਡਲੀ ਕਰਦੇ ਹਾਂ, ਫੈਮਿਲੀ ਦੇ ਤੌਰ ਤੇ ਕਰਦੇ ਹਾਂ, ਤੇ ਉਹ ਆਪਾਂ ਚਰਚਾ ਕਰਨੀ ਹੈ ਅੱਜ ਇੱਕ ਗੱਲ ਬਾਰੇ, ਮੈਡੀਟੇਸ਼ਨ ਬਾਰੇ, ਲੌਜਿਕ ਬਾਰੇ, ਤਰਕ ਬਾਰੇ। ਆਪਾਂ ਹਮੇਸ਼ਾ ਗੱਲ ਕਰਦੇ ਹੀ ਰਹਿੰਦੇ ਹਾਂ ਤੇ ਕਰਨੀ ਵੀ ਚਾਹੀਦੀ ਹੈ, ਕਿਉਂ ਨਹੀਂ ਕਰਨੀ ਚਾਹੀਦੀ? ਤਰਕ ਤੇ ਤਰਕ ਹੀ ਹੈ, ਗੱਲ ਤੇ ਗੱਲ ਹੀ ਹੈ। ਬਹੁਤੇ ਲੋਕ ਬਹੁਤੀਆਂ ਚੀਜ਼ਾਂ ਨੂੰ ਨਹੀਂ ਮੰਨਦੇ। ਦੇਖੋ ਜੀ, ਆਪਾਂ ਤੁਹਾਨੂੰ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਸੀ ਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ, ਕਿਸੇ ਨੂੰ ਮਨਾਉਣ ਲਈ ਅਸੀਂ ਦੁਨੀਆ 'ਚ ਨਹੀਂ ਬੈਠੇ। ਜਦੋਂ ਅਸੀਂ ਬਿਮਾਰ ਆ ਨਾ, ਜਦੋਂ ਅਸੀਂ ਪਰੇਸ਼ਾਨ ਆ ਨਾ, ਜਦੋਂ ਸਾਨੂੰ ਕਿਸੇ ਤਰ੍ਹਾਂ ਦੀ ਮੰਨ ਲਓ ਗਲੇ ਦੀ ਪ੍ਰੋਬਲਮ ਹੈ ਤਾਂ ਅਸੀਂ ਗਲੇ ਵਾਲੇ ਡਾਕਟਰ ਕੋਲ ਜਾਂਦੇ ਹਾਂ, ਹੈ ਨਾ। ਜਦੋਂ ਸਾਨੂੰ ਅੱਖਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਅੱਖਾਂ ਵਾਲੇ ਡਾਕਟਰ ਕੋਲ ਜਾਂਦੇ ਹਾਂ। ਜਦੋਂ ਸਾਨੂੰ ਮਾਨਸਿਕ ਪਰੇਸ਼ਾਨੀ ਆਉਂਦੀ ਹੈ ਤਾਂ ਅਸੀਂ ਉਸ ਨੂੰ ਲੱਭਦੇ ਹਾਂ ਜੋ ਸਾਡੇ ਮਨ ਨੂੰ ਸਹੀ ਤਰੀਕੇ ਨਾਲ ਹੈਂਡਲ ਕਰ ਪਾਵੇ। ਤੇ ਜਦੋਂ ਸਾਨੂੰ ਸਾਡੇ ਲੱਗੇ ਕਿ ਮਿਹਨਤ ਵੀ ਕਰ ਰਹੇ ਹਾਂ, ਸਾਰਾ ਕੁਛ ਅੱਛਾ ਹੋ ਰਿਹਾ, ਫਿਰ ਵੀ ਨਾ ਕਰਜ਼ਾ ਰਹਿੰਦਾ, ਬਿਮਾਰੀ ਘਰ ਚੋਂ ਨਹੀਂ ਜਾਂਦੀ ਤੇ ਸਾਡੇ ਰਿਸ਼ਤੇ ਖਰਾਬ ਹੋ ਰਹੇ ਆ, ਪਰੇਸ਼ਾਨੀਆਂ ਵੱਧਦੀਆਂ ਜਾ ਰਹੀਆਂ ਨੇ, ਤੇ ਫਿਰ ਅਸੀਂ ਕਿੱਥੇ ਜਾਂਦੇ ਹਾਂ? ਫਿਰ ਅਸੀਂ ਲੱਭਦੇ ਹਾਂ ਕੋਈ ਇਹੋ ਜਿਹਾ ਜਿਹੜਾ ਸਾਨੂੰ ਇਸ ਚੀਜ਼ ਤੋਂ ਦੱਸ ਸਕੇ ਤੇ ਇਹ ਕਿਉਂ ਹੈ, ਕਿਉਂ ਤੁਹਾਡੀ ਜ਼ਿੰਦਗੀ ਦਾ ਜੋ ਕਿਉਂ ਹੈ ਨਾ, ਇਹਦਾ ਜਵਾਬ ਕਿਹਨੇ ਦੇਣਾ? ਇੱਕ ਅੱਛੇ ਐਸਟ੍ਰੋਲੋਜਰ ਨੇ, ਕਿ ਵਕਤ ਇੱਦਾਂ ਦਾ ਚੱਲ ਰਿਹਾ, ਇਸ ਕਰਕੇ ਇਸ ਵਕਤ ਨੂੰ ਤੁਸੀਂ ਆਰਾਮ ਨਾਲ ਸ਼ਾਂਤੀ ਨਾਲ ਕੱਢਣਾ, ਜਾਂ ਇੱਦਾਂ ਦਾ ਵਕਤ ਹੈ ਕਿ ਭੱਜੋ ਦੌੜੋ ਜੋ ਮਰਜ਼ੀ ਕਰੋ, ਟੈਂਪਰੇਰੀ ਤੌਰ 'ਤੇ ਥੋੜ੍ਹੀ ਬਹੁਤੀ ਪਰੇਸ਼ਾਨੀ ਸੀ, ਹੁਣ ਨਹੀਂ ਹੋਏਗੀ। ਤੇ ਹਰਜ ਵੀ ਕੀ ਹੈ, ਹਰਜ ਵੀ ਕੀ ਹੈ ਕਿਸੇ ਦੀ ਸਲਾਹ ਲੈਣ 'ਚ, ਹਰਜ ਵੀ ਕੀ ਹੈ ਦੇਖਣ 'ਚ, ਭਾਈ ਚੰਗਾ ਭਲਾ ਕੰਮ ਕਰਦੇ ਪਏ ਆ, ਮਿਹਨਤ ਪਹਿਲਾਂ ਦੀ ਤਰ੍ਹਾਂ ਚੱਲਦੀ ਪਈ ਆ ਔਰ ਸਾਰੇ ਸਾਡੇ ਨਾਲ ਦੇ ਆ, ਉਹ ਥੋੜ੍ਹਾ ਥੋੜ੍ਹਾ ਕਰਕੇ ਵੀ ਥੋੜ੍ਹੇ ਨਾਲੋਂ ਜ਼ਿਆਦਾ ਬਣਾ ਚੁੱਕੇ ਆ ਤੇ ਅਸੀਂ ਆ ਜ਼ਿਆਦਾ ਜ਼ਿਆਦਾ ਕਰਕੇ ਵੀ ਉੱਥੇ ਹੀ ਖੜ੍ਹੇ ਆ। ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਬੇਚੈਨ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ। ਅਸੀਂ ਇੱਕ ਹਨੇਰੇ 'ਚ ਭਟਕਦੇ ਹਾਂ ਕਿਉਂਕਿ ਸਾਡੇ ਦਿਮਾਗ 'ਚ ਉਸ ਤਰ੍ਹਾਂ ਦੀ ਚੀਜ਼ ਹੈ ਨਹੀਂ ਹੈ ਕਿ ਇਸ ਪਾਸੇ ਨੂੰ ਤੁਰਿਆ ਜਾਵੇ। ਕਈ ਲੋਕ ਆ ਕੇ ਕਹਿੰਦੇ ਆ, ਅਸੀਂ ਤੇ ਜੀ ਇਸ ਰਸਤੇ ਕਦੇ ਤੁਰੇ ਨਹੀਂ, ਸਾਨੂੰ ਕੁਛ ਪਤਾ ਨਹੀਂ, ਅਸੀਂ ਤੇ ਇਹਨੂੰ ਮੰਨਣ ਵਾਲੇ ਆ। ਮੰਨਣਾ ਮੰਨੋ ਜਿਹਨੂੰ ਮਰਜ਼ੀ। ਸਾਰੇ ਧਰਮ ਗ੍ਰੰਥਾਂ ਦੇ ਵਿੱਚ ਇੱਕੋ ਹੀ ਗੱਲ ਕਹੀ ਗਈ ਆ ਕਿ ਪਰਮਾਤਮਾ ਅੰਦਰ ਹੈ। ਫਿਰ ਵੀ ਅਸੀਂ ਮੰਨਦੇ ਹਾਂ ਜਿਸ ਜਗ੍ਹਾ 'ਤੇ ਸਾਡਾ ਜਨਮ ਹੁੰਦਾ ਹੈ ਮੰਨਣਾ ਚਾਹੀਦਾ, ਮੰਨਣਾ ਕਿਉਂ ਨਹੀਂ ਮੰਨਣਾ, ਜ਼ਰੂਰ ਮੰਨੋ। ਆਪਣਾ ਆਪਣਾ ਧਰਮ ਦੀ ਇੱਜ਼ਤ ਸਤਿਕਾਰ ਕਰਨਾ ਹਰ ਕਿਸੇ ਦਾ ਜਨਮ ਸਿੱਧ ਅਧਿਕਾਰ ਹੈ, ਕਰਨਾ ਚਾਹੀਦਾ। ਵਿਸ਼ਵਾਸ ਹੋਣਾ ਸਭ ਤੋਂ ਵੱਡੀ ਗੱਲ ਹੈ। ਪਰ ਇਹ ਆ ਕਿ ਜਦੋਂ ਸਾਨੂੰ ਜਿਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਅਸੀਂ ਉਸ ਪਾਸੇ ਹੀ ਜਾਂਦੇ ਹਾਂ। ਅਸੀਂ ਜਦੋਂ ਮੰਨ ਲਓ ਕਿ ਮੰਨ ਲਓ ਸਾਨੂੰ ਬੁਖਾਰ ਚੜ੍ਹ ਗਿਆ, ਤਾਂ ਫਿਰ ਅਸੀਂ ਆਪਣੇ ਪਰਮਾਤਮਾ ਦਾ ਤਾਂ ਨਮਸਕਾਰ ਕਰਦੇ ਹਾਂ, ਪਰ ਅਸੀਂ ਇਹ ਨਹੀਂ ਨਾ ਕਹਿੰਦੇ ਕਿ ਪਰਮਾਤਮਾ ਉੱਤੋਂ ਦਵਾਈ ਸਿੱਟ, ਮੈਂ ਖਾ ਲਵਾਂ ਤੇ ਮੈਨੂੰ ਮਿਲ ਜਾਵੇ ਤੇ ਮੈਂ ਠੀਕ ਹੋ ਜਾਂ। ਇਹ ਠੀਕ ਹੈ ਉਹਦਾ ਆਸਰਾ ਲੈ ਕੇ, ਪਰ ਅਸੀਂ ਡਾਕਟਰ ਕੋਲ ਤੇ ਜਾਂਦੇ ਹਾਂ। ਤੇ ਜੇ ਸਾਨੂੰ ਆਪਣੇ ਸਟਾਰ ਦੇ ਸਮਝਣ ਲਈ ਕਿਸੇ ਕਿਸੇ ਅੱਛੇ ਐਸਟ੍ਰੋਲੋਜਰ ਕੋਲ ਤਰਕ ਨਾਲ ਤੁਸੀਂ ਗੱਲ ਕਰਕੇ ਉੱਥੇ ਜਾਂਦੇ ਹੋ, ਤੁਹਾਡੇ ਦਿਮਾਗ 'ਚ ਕੋਈ ਚੰਗੀ ਗੱਲ ਪੈਂਦੀ ਹੈ। ਵਹਿਮ ਨਹੀਂ, ਹਾਂਜੀ ਹਾਂਜੀ ਨਹੀਂ ਕਰਨਾ ਚਾਹੀਦਾ ਕਿਸੇ ਨੂੰ। ਅੱਖਾਂ ਅੱਖਾਂ ਬੰਦ ਕਰਕੇ ਅਗਲੇ ਕੋਲ ਬਹਿ ਗਏ ਜੀ, ਕੋਈ ਬਾਬਾ ਥੋੜ੍ਹਾ ਹੀ ਹੈ ਉਹ, ਕੋਈ ਰੱਬ ਥੋੜ੍ਹਾ ਹੀ ਹੈ। ਜਿਹੜਾ ਵੀ ਕੋਈ ਗੁਰੂ ਹੈ, ਗੁਰੂ ਸਿਰਫ ਗੁਰੂ ਹੈ, ਇਨਸਾਨ ਨਹੀਂ ਹੈ ਉਹ। ਉਹ ਗੁਰੂ ਹੈ ਤੇ ਇਨਸਾਨ ਇਨਸਾਨ ਹੈ, ਉਹਨੂੰ ਨੌਲੇਜ ਹੋ ਸਕਦੀ ਹੈ, ਉਹ ਭਗਵਾਨ ਨਹੀਂ ਹੈ, ਠੀਕ ਹੈ? ਤਾਂ ਕੀ ਹੈ, ਉਸ ਨਾਲ ਤੁਸੀਂ ਸਲਾਹ ਕਰ ਰਹੇ ਹੋ, ਡਿਸਕਸ਼ਨ ਕਰ ਰਹੇ ਹੋ। ਜਿਸ ਤਰ੍ਹਾਂ ਵੀ ਉਮਰ ਛੋਟੀ ਹੈ, ਰਿਸਪੈਕਟ ਕਰਕੇ ਗੱਲ ਕਰੋ, ਵੱਡੀ ਹੈ ਤੇ ਤੂੰ ਕਹਿ ਕੇ ਗੱਲ ਵੀ ਕਰ ਸਕਦੇ ਹਾਂ ਆਪਾਂ, ਇਹ ਦੁਨੀਆਦਾਰੀ ਹੈ। ਤਾਂ ਤੁਸੀਂ ਇਹ ਪੁੱਛੋ, ਭਾਈ ਕਿਉਂ, ਤਰਕ ਕੀ ਹੈ, ਕਦੋਂ ਤੋਂ ਹੈ, ਐਦਾਂ ਕਿਉਂ ਹੋ ਰਿਹਾ, ਕੀ ਕਰਨ ਨਾਲ ਮੈਨੂੰ ਇਸ ਚੋਂ ਰਿਲੈਕਸ ਤੇ ਨੁਕਸਾਨ ਤੋਂ ਬਚ ਸਕਦੇ ਹਾਂ। ਇਹ ਹੈ ਤਰਕ ਦੀ ਗੱਲ। ਜਿੱਦਾਂ ਕਿ ਗ੍ਰਹਿ ਬਦਲਦੇ ਆ, ਜਿੱਦਾਂ ਉਹ ਰਾਸ਼ੀਆਂ ਬਦਲਦੇ ਆ, ਜਿੱਦਾਂ ਉਹ ਕਿਸੇ ਇੱਕ ਘਰ ਚੋਂ ਦੂਜੇ ਘਰ 'ਚ ਜਾਂਦੇ ਆ, ਪ੍ਰਭਾਵ ਤਾਂ ਪੈਂਦਾ ਏ। ਐਵੇਂ ਥੋੜ੍ਹਾ ਕਈ ਲੋਕ ਕਹਿੰਦੇ ਆ, 2-3 ਦਿਨ ਤੋਂ ਹੀ ਮੇਰਾ ਸਿਰ ਦੁਖੀ ਜਾਂਦਾ, ਗੋਲੀਆਂ ਵੀ ਲਈਆਂ, ਠੀਕ ਨਹੀਂ ਹੋਇਆ। ਕੀ ਹੋਇਆ? ਕੁਛ ਤੇ ਹੋਇਆ, ਜਾਂ ਗ੍ਰਹਿ ਚੇਂਜ ਹੋਇਆ, ਜਾਂ ਕੋਈ ਚੀਜ਼ ਲਿਆ ਕੇ ਘਰ 'ਚ ਅਸੀਂ ਇਹੋ ਜਿਹੀ ਰੱਖ ਲਈ, ਸਿਰ ਥੋੜ੍ਹਾ ਕਮਲਾ ਹੋਇਆ ਕਿ ਐਵੇਂ ਦੁਖੇਗਾ। ਕੋਈ ਨਾ ਕੋਈ ਤੇ ਰੀਜ਼ਨ ਹਰ ਚੀਜ਼ ਦਾ ਹੁੰਦਾ ਨਾ। ਬਸ ਇਹ ਰੀਜ਼ਨ ਹੈ, ਚਾਹੇ ਆਪ ਲੱਭ ਲਓ ਤੇ ਚਾਹੇ ਫਿਰ ਕਿਸੇ ਤੋਂ। ਉਹ ਕਹਿੰਦੇ ਆ ਨਾ, ਜੇ ਸਮਝ ਨਾ ਹੋਵੇ ਤੇ ਸਮਝਦਾਰ ਨਾਲ ਗੱਲ ਕਰਕੇ ਸਮਝ ਜਾਣਾ ਚਾਹੀਦਾ। ਇਹੀ ਸਿਆਣਪ ਹੈ, ਇਹੀ ਸਲਾਹ ਹੈ, ਇਹੀ ਦੁਨੀਆਦਾਰੀ ਹੈ। ਵਹਿਮ ਭਰਮ ਵਾਲੀ ਕੋਈ ਗੱਲ ਨਹੀਂ ਹੈ, ਹੈ ਹੀ ਨਹੀਂ ਹੈ ਜਦ ਤੇ ਕਿਉਂ ਕੋਈ ਕਿਸੇ ਨੂੰ ਵਹਿਮ ਭਰਮ ਚ ਪਾ ਦਿੰਦਾ? ਮੰਨ ਲਓ ਕਿ ਤੁਹਾਨੂੰ ਕਹਿੰਦਾ ਕਿ ਤੁਸੀਂ ਆਹ ਨਹੀਂ ਕਰਨਾ, ਤੁਸੀਂ ਪੁੱਛ ਸਕਦੇ ਹੋ, ਭਾਈ ਕਿਉਂ ਨਹੀਂ ਕਰਨਾ, ਕਿਉਂ ਨਹੀਂ ਕਰਨਾ ਬਾਈ, ਮੈਂ ਤੇ ਕਰਾਂਗਾ। ਤੇ ਕਰਕੇ ਦੇਖੋ, ਸਵਾਦ ਤੁਹਾਨੂੰ ਆਉਣਾ, ਨੁਕਸਾਨ ਤੁਹਾਡਾ, ਫਾਇਦਾ ਤੁਹਾਡਾ। ਜੇ ਅਗਲਾ ਕੋਈ ਕਹਿ ਰਿਹਾ ਹੈ ਤੇ ਉਸ ਚੀਜ਼ ਨੂੰ ਅਪਣਾ ਕੇ ਦੇਖ ਲਓ, ਥੋੜ੍ਹੇ ਦਿਨ ਅਪਣਾ ਕੇ ਦੇਖੋ, ਨਹੀਂ ਫਾਇਦਾ ਹੁੰਦਾ, ਉਸੇ ਤਰ੍ਹਾਂ ਦੀ ਰੂਟੀਨ ਕਰ ਲਓ, ਭਾਈ ਸਾਨੂੰ ਤੇ ਫਰਕ ਕੋਈ ਨਹੀਂ ਪਿਆ। ਫਰਕ ਦਾ ਕੀ ਮਤਲਬ ਹੈ? ਫਰਕ ਦਾ ਮਤਲਬ ਇਹ ਹੈ ਕਿ ਆਪਾਂ ਦੇਖਦੇ ਹਾਂ ਕਿ ਕੋਈ ਚੀਜ਼ ਕੀਤੀ ਹੈ ਕਿ ਮੰਨ ਲਓ ਕਿ ਸਾਨੂੰ ਕਿਸੇ ਨੇ ਕੋਈ ਚੀਜ਼ ਮਨ੍ਹਾ ਕਰਤੀ ਹੈ ਨਾ, ਅਸੀਂ ਉਹ ਚੀਜ਼ ਕਰਨ ਲੱਗੇ, ਨੁਕਸਾਨ ਨਹੀਂ ਹੋ ਰਿਹਾ, ਬਹੁਤ ਅੱਛਾ ਹੈ, ਮਨ ਠੀਕ ਹੈ, ਅੱਛਾ ਹੈ, ਦਿਮਾਗ ਠੀਕ ਹੈ, ਅੱਛਾ ਹੈ, ਘਰ 'ਚ ਕਲੇਸ਼ ਨਹੀਂ ਹੈ, ਹੋਰ ਕੀ ਚਾਹੀਦਾ? ਕੁਝ ਵੀ ਨਹੀਂ ਹੋਰ ਚਾਹੀਦਾ। ਘਰ 'ਚ ਕਲੇਸ਼ ਨਹੀਂ ਹੈ, ਸ਼ਾਂਤੀ ਹੈ, ਤੇ ਹੋਰ ਤੇ ਕੁਝ ਚਾਹੀਦਾ ਨਹੀਂ ਹੈ। ਬਸ ਆਹੀ ਚੀਜ਼ਾਂ ਨੇ। ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਆਪਣੇ ਤਰੀਕੇ ਨਾਲ ਹੈਂਡਲ ਕਰਦੇ ਹੋ, ਸਟਾਰ ਤੁਹਾਡੇ ਸਾਥ ਦੇ ਰਹੇ ਆ, ਤਾਂ ਛੋਟਾ ਛੋਟਾ ਪਰਹੇਜ਼ ਕੀ ਕਹਿੰਦਾ ਏ? ਮੇਨ ਗੱਲ ਇਹ ਆ ਕਿ ਜੜ੍ਹ ਕੋਈ ਨਹੀਂ ਦੱਸਦਾ, ਉਪਾਅ ਤੁਹਾਨੂੰ ਸਾਰੇ ਦੱਸ ਦੇਣਗੇ। ਬੜੇ ਉਪਾਅ ਪਏ ਆ, ਬੜੇ ਉਪਾਅ ਪਏ ਆ ਜੀ YouTube ਤੇ, ਐਦਾਂ ਕਰਨ ਨਾਲ ਆਹ ਹੁੰਦਾ, ਐਦਾਂ ਕਰਨ ਨਾਲ ਆਹ ਹੁੰਦਾ, ਕੁਛ ਨਹੀਂ ਹੁੰਦਾ। ਕਿੰਨਿਆਂ ਕੁ ਦਾ ਹੋ ਗਿਆ, ਹੋ ਸਕਦਾ ਉਸ ਟਾਈਮ ਤੇ ਉਹਦੇ ਸਟਾਰ ਚੰਗੇ ਚੱਲ ਰਹੇ ਹੋਣ ਤੇ ਹੋ ਵੀ ਜਾਵੇ। ਹੁਣ ਮੰਗਲ ਦੀ ਸ਼ਨੀ ਤੇ ਦ੍ਰਿਸ਼ਟੀ ਆ ਜਾਣੀ ਹੈ। ਪਹਿਲਾਂ ਮੰਗਲ ਕੇਤੂ ਦਾ ਯੋਗ ਸੀ। ਹੁਣ ਤੁਸੀਂ ਕਿਸੇ ਨੇ ਨਾ, ਵੈਸੇ ਮੈਂ ਸਪੈਸ਼ਲੀ ਹੈਂਡਲ ਕਰਕੇ ਵੀਡੀਓ ਨਹੀਂ ਕਦੇ ਪਾਉਂਦੀ ਕਿ ਹੈਡਲਾਈਟ ਕਰਕੇ ਐਵੇਂ ਵਿਊਜ਼ ਬਣਾਉਣ ਦੇ ਲਈ ਕਿ ਇਸ ਕਰਕੇ ਆਹ ਚੀਜ਼ ਹੋਣਾ ਸੀ, ਬਲਾਸਟ ਹੋਣੇ ਸੀ। ਪਰ ਜਿਹੜੇ ਸੁਣਦੇ ਆ ਡੇਲੀ, ਉਹ ਜਾਣਦੇ ਆ। ਮੈਂ ਕਿਹਾ ਸੀ ਮੰਗਲ ਕੇਤੂ ਦੇ ਯੋਗ ਕਰਕੇ, ਮੰਗਲ ਕੇਤੂ ਦੇ ਯੋਗ ਕਰਕੇ ਅਗਨੀਕਾਰਕ ਹਾਦਸੇ ਹੋਣਗੇ। ਹੁਣ ਮੰਗਲ ਦੀ ਸ਼ਨੀ ਤੇ ਦ੍ਰਿਸ਼ਟੀ ਆ, ਇਹ ਲੱਤਾਂ ਗੋਡਿਆਂ ਨੂੰ ਪ੍ਰੋਬਲਮ ਦਊਗਾ, ਇਹ ਬਲੱਡ 'ਚ ਇਨਫੈਕਸ਼ਨ ਦਊਗਾ, ਇਹ ਥੋੜ੍ਹੇ ਬਹੁਤੇ ਐਕਸੀਡੈਂਟਲ ਹਾਦਸੇ ਕਰੂਗਾ ਰੋਡ ਤੇ। ਸ਼ਨੀ ਕੀ ਹੈ? ਵਾਹੀਕਲ। ਸ਼ਨੀ ਸ਼ੁੱਕਰ ਵਾਹੀਕਲ ਹੈ ਤੇ ਮੰਗਲ ਕੀ ਹੈ? ਬਲੱਡ 'ਚ ਪ੍ਰੋਬਲਮ ਆਉਣਾ ਇਨਸਾਨ ਦੇ। ਤਾਂ ਇਸ ਕਰਕੇ ਮੰਗਲ ਦੀ ਸ਼ਨੀ ਤੇ ਦ੍ਰਿਸ਼ਟੀ ਜੋ ਹੈ, ਮੰਗਲ ਕੰਨਿਆ ਰਾਸ਼ੀ 'ਚ ਚਲੇ ਗਏ ਤੇ ਕੰਨਿਆ ਰਾਸ਼ੀ ਵਿੱਚ ਮੰਗਲ ਇੱਥੇ ਰਹਿਣਗੇ ਤਕਰੀਬਨ 30 ਅਗਸਤ ਤੱਕ ਤੇ ਸ਼ਨੀ ਦੀ ਦ੍ਰਿਸ਼ਟੀ ਪਏਗੀ। ਬਸ ਜਿਨ੍ਹਾਂ ਜਿਨ੍ਹਾਂ ਦੇ ਮੰਗਲ ਸ਼ਨੀ ਨੂੰ ਦੇਖੇਗਾ ਤਾਂ ਪਰੇਸ਼ਾਨੀ ਕੋਈ ਨਾ ਕੋਈ ਰਵੇਗੀ। ਤਾਂ ਕਿੱਦਾਂ ਬਚਾਅ ਕਰਨਾ ਹੈ, ਕਿੱਦਾਂ ਛੋਟੇ ਛੋਟੇ ਉਪਾਅ ਪਰਹੇਜ਼ ਕਰਨੇ ਆ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਮੰਗਲ ਦਾ ਰਾਸ਼ੀ ਪਰਿਵਰਤਨ ਜੋ ਹੋਇਆ ਹੈ, ਸਭ ਲਈ ਵੈਸੇ ਸ਼ੁਭ ਜਾਵੇ, ਪਰ ਦੇਖੋ ਪਰਹੇਜ਼ ਜ਼ਰੂਰ ਕਰਦੇ ਰਹਿਣਾ। ਪਰਮਾਤਮਾ ਕਰੇ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਪਰ ਜੇ ਅਗਰ ਕੋਈ ਕਿਸੇ ਤਰ੍ਹਾਂ ਨਾਲ ਸਰੀਰ ਡਾਊਨ ਹੋ ਰਿਹਾ, ਬਲੱਡ 'ਚ ਇਨਫੈਕਸ਼ਨ ਹੋ ਰਹੀ ਹੈ, ਪੇਟ 'ਚ ਪ੍ਰੋਬਲਮ ਆ ਰਹੀ ਹੈ, ਧੁਨੀ ਦੇ ਆਲੇ ਦੁਆਲੇ ਦਰਦ ਹੋ ਰਿਹਾ, ਇਹ ਇਹਨਾਂ ਨੇ ਕਰਨਾ, ਇਸ ਕਰਕੇ ਦੱਸ ਰਹੀ ਹਾਂ। ਤਾਂ ਜ਼ਰੂਰ ਕਿਤੇ ਨਾ ਕਿਤੇ ਤੁਸੀਂ ਆਪਣੀ ਰਾਸ਼ੀ ਮੁਤਾਬਕ ਉਪਾਅ ਕਰੋ, ਪਰਹੇਜ਼ ਕਰੋ, ਰਿਲੈਕਸ ਮਿਲੇਗੀ। ਦੇਖੋ, ਇੱਕ ਗੱਲ ਹਮੇਸ਼ਾ ਯਾਦ ਰੱਖੋ, ਬਿਨਾਂ ਵਜ੍ਹਾ ਤੋਂ ਕੁਝ ਨਹੀਂ ਹੁੰਦਾ, ਵਜ੍ਹਾ ਤਾਂ ਹਰ ਚੀਜ਼ ਦੀ ਹੈ। ਇਹ ਤੁਹਾਨੂੰ ਮੰਨਣਾ ਚਾਹੀਦਾ, ਮੰਨਣਾ ਹੀ ਪੈਣਾ ਜੀ, ਲੌਜਿਕ ਹੈ, ਸਾਇੰਸ ਹੈ, ਵਾਧੂ ਗੱਲਾਂ ਥੋੜ੍ਹਾ ਹੀ ਨੇ, ਹੈ ਨਾ? ਹਾਂਜੀ, ਗੱਲ ਕਰਾਂਗੇ ਆਪਾਂ ਮੰਗਲ ਦੇ ਰਾਸ਼ੀ ਪਰਿਵਰਤਨ ਦੀ, ਜੋ ਕਿ ਮੰਗਲ ਕੰਨਿਆ ਰਾਸ਼ੀ ਵਿੱਚ ਆਇਆ ਤੇ ਸ਼ਨੀ ਤੇ ਦ੍ਰਿਸ਼ਟੀ ਪਾਏਗਾ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਚਲੋ, ਅੱਜ ਮੰਗਲਵਾਰ ਦਾ ਦਿਨ ਹੈ ਤੇ ਤੁਹਾਨੂੰ ਮੈਂ ਰਾਹੂ ਕਾਲ ਵੀ ਦੱਸ ਹੀ ਦਵਾਂ ਤੇ ਗ੍ਰਹਿਾਂ ਦੀ ਜੋ ਚੰਦਰ ਜੋ ਸਾਡੇ ਮਨ ਦਾ ਕਾਰਕ ਹੈ, ਉਸ ਦੀ ਸਥਿਤੀ ਬਾਰੇ ਵੀ ਆਪਾਂ ਚਰਚਾ ਕਰ ਲੈਂਦੇ ਹਾਂ, ਹਨਾ? ਅੱਜ ਦੇ ਦਿਨ, ਮੰਗਲਵਾਰ ਵਾਲੇ ਦਿਨ, ਜੋ ਗ੍ਰਹਿਾਂ ਦੇ ਮੁਤਾਬਕ ਜੀ ਦੇਖਿਆ ਜਾਵੇ ਤਾਂ 29 ਤਰੀਕ ਨੂੰ ਰਾਹੂ ਕਾਲ ਦਾ ਟਾਈਮ ਜੋ ਰਹੇਗਾ 3 ਵਜੇ ਤੋਂ ਲੈ ਕੇ 4:30 ਵਜੇ ਤੱਕ ਰਹਿਣ ਵਾਲਾ ਹੈ ਤੇ ਉੱਤਰਾ ਫਾਲਗੁਨੀ ਨਕਸ਼ਤਰ ਸ਼ਾਮ ਨੂੰ 7:28 ਮਿੰਟ ਤੱਕ ਚੱਲੇਗਾ। ਨਾਗ ਪੰਚਮੀ ਦਾ ਦਿਨ ਹੈ ਤੇ ਜਿਨ੍ਹਾਂ ਦੀ ਵੀ ਜਨਮ ਪੱਤਰੀ ਵਿੱਚ ਕਾਲ ਸਰਪ ਯੋਗ ਹੈ, ਸਾਉਣ ਦਾ ਮਹੀਨਾ ਚੱਲ ਰਿਹਾ, ਦੋ ਨਾਗ ਚਾਂਦੀ ਦੇ ਲੈ ਕੇ ਸ਼ਿਵਲਿੰਗ ਤੇ ਚੜ੍ਹਾ ਕੇ ਆਓ। ਨਾਗ ਪੰਚਮੀ ਤੇ, ਪੰਚਮੀ ਤਿਥੀ ਤੇ ਵੈਸੇ ਧਾਰਮਿਕ ਸਥਾਨ ਤੇ ਇਸ਼ਨਾਨ ਕਰਨਾ, ਘਰ 'ਚ ਗੰਗਾ ਜਲ ਪਾ ਕੇ ਇਸ਼ਨਾਨ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਤੁਸੀਂ ਕਰ ਸਕਦੇ ਹੋ, ਤੁਹਾਡੇ ਲਈ ਬੈਨੀਫੀਸ਼ੀਅਲ ਰਹੇਗਾ, ਫਾਇਦਾ ਦੇਗਾ, ਠੀਕ ਹੈ। ਤੇ ਬਾਕੀ ਮੰਗਲ ਦੇ ਰਾਸ਼ੀ ਪਰਿਵਰਤਨ ਬਾਰੇ ਆਪਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਮੰਗਲ ਗਿਆ ਛੇਵੇਂ ਸਥਾਨ ਵਿੱਚ, ਅੱਠਵੀਂ ਦ੍ਰਿਸ਼ਟੀ ਨਾਲ ਦੇਖੇਗਾ ਲਗਨ ਨੂੰ, ਸ਼ੁਭ ਹੀ ਹੈ, ਚੰਗਾ ਹੀ ਹੈ, ਕੌਨਫੀਡੈਂਸ ਵਧਾਏਗਾ, ਕੰਮਕਾਰ ਅੱਛਾ ਕਰਾਏਗਾ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਬਸ ਧਿਆਨ ਰੱਖਣ ਵਾਲੀਆਂ ਗੱਲਾਂ ਦੋ ਨੇ ਕਿ ਇੱਕ ਗੁੱਸੇ ਤੇ ਕੰਟਰੋਲ ਰੱਖਣਾ ਹੈ, ਦੂਜਾ ਜ਼ਿਆਦਾ ਢੀਠ ਨਹੀਂ ਹੋਣਾ ਤੇ ਤੀਜਾ ਵਾਹਨ ਬਹੁਤ ਧਿਆਨ ਨਾਲ ਚਲਾਉਣਾ ਹੈ, ਕਿਉਂਕਿ ਸ਼ਨੀ ਤੁਹਾਡੇ 12ਵੇਂ ਸਥਾਨ ਵਿੱਚ ਪ੍ਰਾਪਰਟੀ ਤੇ ਦੇ ਰਿਹਾ, ਕੰਮਕਾਰ ਦੇ ਰਿਹਾ, ਵਿਰੋਧੀਆਂ ਨੂੰ ਦਬਾ ਰਿਹਾ, ਪਰ ਭੈਣ, ਭੂਆ, ਮਾਸੀ ਦੀ ਸਿਹਤ ਖਰਾਬ ਕਰ ਸਕਦਾ ਹੈ। ਮਾਤਾ ਦੇ ਵੀ ਮਸਲਸ ਪ੍ਰੋਬਲਮ, ਮੋਢੇ 'ਚ ਦਰਦ ਦੇ ਸਕਦਾ ਹੈ। ਅਗਰ ਇੱਦਾਂ ਦੀ ਚੀਜ਼ ਹੋਵੇ ਤਾਂ ਨਮਕ ਦੜਾ ਵਾਲਾ ਗਊਸ਼ਾਲਾ ਦੇ ਆਓ।
ਟੌਰਸ ਯਾਨੀ ਬ੍ਰਿਖ ਰਾਸ਼ੀ ਦੀ ਗੱਲ ਕਰੀਏ ਤਾਂ ਬ੍ਰਿਖ ਰਾਸ਼ੀ ਵਾਲਿਆਂ ਨੇ ਅਗਰ ਕੋਈ ਟੈਸਟ ਦੇਣਾ ਤਾਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਇਸ ਟਾਈਮ ਤੇ। ਪ੍ਰਾਪਰਟੀ ਦੀ ਡੀਲ ਕਰਦੇ ਸਮੇਂ ਧਿਆਨ ਰੱਖਣਾ ਹੈ, ਕਿਤੇ ਸਾਈਨ ਕਰਦੇ ਸਮੇਂ ਧਿਆਨ ਰੱਖਣਾ ਹੈ, ਉਲਝੇਵਾਂ ਵੱਧ ਸਕਦਾ ਹੈ, ਐਵੇਂ ਹੀ ਪਰੇਸ਼ਾਨੀਆਂ ਵੱਧ ਜਾਣਗੀਆਂ ਅਗਰ ਤੁਸੀਂ ਸੋਚ ਸਮਝ ਕੇ ਜਾਂ ਡੀਲ ਕਰਦੇ ਸਮੇਂ ਕਿਸੇ ਤਰ੍ਹਾਂ ਨਾਲ ਪੇਪਰ ਵਰਕ ਧਿਆਨ ਨਾਲ ਨਹੀਂ ਕਰਦੇ ਤਾਂ ਇਹ ਉਲਝੇਵੇਂ ਤੁਹਾਨੂੰ ਉਲਝਾ ਸਕਦੇ ਆ, ਠੀਕ ਹੈ। ਤਾਂ ਕੀ ਕਰਨਾ? ਸ਼ਨੀ ਨੂੰ ਸ਼ੁਭ ਕਰਨਾ, ਆਟੇ ਦੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾਉਂਦੇ ਰਹਿਣਾ ਤੇ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਿਤੇ ਗਮਲੇ ਬੂਟੇ 'ਚ ਪਾਓ। ਪੇਟ ਸੰਬੰਧੀ ਪਰੇਸ਼ਾਨੀਆਂ ਤੁਹਾਡੀਆਂ ਵਧਣ ਵਾਲੀਆਂ ਨੇ। ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ, ਕਿਉਂਕਿ ਚੌਥੇ ਸਥਾਨ 'ਚ ਮੰਗਲ ਕੇਤੂ ਦਾ ਯੋਗ ਬਣਿਆ, ਚੌਥਾ ਖਾਨਾ ਤੁਹਾਨੂੰ ਪਤਾ ਹੀ ਹੈ ਮਾਤਾ ਦਾ ਹੈ, ਤਾਂ ਮਾਤਾ ਦੀ ਸਿਹਤ ਥੋੜੀ ਖਰਾਬ ਹੋਏਗੀ ਕਿਉਂਕਿ ਬੁੱਧ ਦੇ ਘਰ 'ਚ ਜਾ ਰਿਹਾ ਮੰਗਲ। ਬੁੱਧ ਤੇ ਮੰਗਲ ਮਿੱਤਰ ਨਹੀਂਗੇ, ਇਸ ਕਰਕੇ ਧਿਆਨ ਰੱਖਣਾ, ਐਲੀਗੇਸ਼ਨ ਤੋਹਮਤ ਤੋਂ ਬਚਣਾ। ਮਾਤਾ ਦੇ ਸਿਰ ਵਿੱਚ ਦਰਦ, ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜ਼ਿਆਦਾ ਹੋ ਰਹੀ ਹੋਵੇ ਤਾਂ ਚੱਲਦੇ ਪਾਣੀ 'ਚ ਚੌਲ ਜਲ ਪ੍ਰਵਾਹ ਕਰਦੇ ਰਹੋ। ਸ਼ਨੀ 10ਵੇਂ ਸਥਾਨ ਵਿੱਚ ਹੈ ਤੇ ਮਾਤਾ ਪਿਤਾ ਦੇ ਥੋੜੀ ਬਹੁਤੀ ਨੋਕ ਝੋਕ, ਕਲੇਸ਼ ਵਗੈਰਾ ਘਰ 'ਚ ਰਹੇਗਾ ਤਾਂ ਉਹਦੇ ਲਈ ਕੱਚੀ ਲੱਸੀ ਦਾ ਛਿੱਟਾ ਦਿੰਦੇ ਰਹਿਣਾ। ਜਦੋਂ ਤੱਕ ਮੰਗਲ ਚੌਥੇ ਆ, ਮਾਂ ਦੇ ਪੈਰੀਂ ਹੱਥ ਲਾਓ, ਭਾਈ ਭੈਣ ਨਾਲ ਸੰਬੰਧ ਅੱਛੇ ਰੱਖੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਤੀਜੇ ਖਾਨੇ 'ਚ ਆਇਆ ਮੰਗਲ। ਤੀਜਾ ਖਾਨਾ ਜੋ ਹੈ ਹਿੰਮਤ ਦਾ ਹੈ, ਹੌਸਲੇ ਦਾ ਹੈ, ਵਧੀਆ ਹੈ, ਪਰ ਸ਼ਨੀ ਨੌਵੇਂ ਸਥਾਨ ਦੇ ਵਿੱਚ ਹੈ ਤਾਂ ਘਰ 'ਚ ਕੋਈ ਵੀ ਕੰਸਟਰਕਸ਼ਨ ਦਾ ਕੰਮ ਕਰਾਉਣਾ ਹੈ, ਕੋਈ ਢਾਹ ਭੰਨ ਕਰਾਉਣੀ ਹੈ, ਸੋਚ ਸਮਝ ਕੇ ਕਰਾਉਣੀ ਹੈ, ਠੀਕ ਹੈ। ਮਤਲਬ ਐਵੇਂ ਨਹੀਂ ਬਿਨਾਂ ਵਜ੍ਹਾ ਤੋਂ ਇੱਧਰ ਉੱਧਰ ਢਾਉਣ ਲੈ ਲਓ, ਕਿਸੇ ਦੇ ਹਸਪਤਾਲ ਦੇ ਚੱਕਰ ਲੱਗਣੇ ਸ਼ੁਰੂ ਹੋ ਜਾਣਗੇ, ਕਿਉਂਕਿ ਮੰਗਲ ਬੁੱਧ ਦੇ ਘਰ 'ਚ ਹੀ ਹੈ ਤੇ ਬੁੱਧ ਹੀ ਤੁਹਾਡੇ ਕਰਨਾ, ਹਾਂ, ਬੁੱਧ ਦੇ ਘਰ 'ਚ ਹੈ ਤੇ ਬੁੱਧ ਤੁਹਾਡੇ ਜੋ ਹੈ 12ਵੇਂ ਖਾਨੇ ਦਾ ਮਾਲਕ ਹੈ, ਤਾਂ ਥੋੜੀ ਬਹੁਤੀ ਖੱਜਲ ਖਵਾਰੀ, ਦਿਮਾਗੀ ਤੌਰ ਤੇ ਉਲਝੇਵੇਂ ਹੋ ਸਕਦੇ ਆ। ਜ਼ਿਆਦਾ ਜ਼ਰੂਰੀ ਹੈ ਮੈਡੀਟੇਸ਼ਨ ਕਰਨੀ, ਮਨ ਤੇ ਕੰਟਰੋਲ ਰੱਖਣਾ, ਲਾਲ ਕੱਪੜਾ ਕੋਲ ਰੱਖਣਾ। ਇਹਦੇ ਨਾਲ ਮੰਗਲ ਤੀਜੇ ਹਿੰਮਤ ਵੀ ਦੇਵੇਗਾ, ਸਕਸੈਸ ਵੀ ਦੇਵੇਗਾ। ਚਾਂਦੀ ਦਾ ਕੜਾ ਜ਼ਰੂਰ ਪਾ ਲਓ। ਲੀਓ ਸਿੰਘ ਰਾਸ਼ੀ, ਸਿੰਘ ਰਾਸ਼ੀ ਦੇ ਲਈ ਮੰਗਲ ਦਾ ਯੋਗ ਸ਼ਨੀ ਦੀ ਦ੍ਰਿਸ਼ਟੀ ਵਾਲਾ ਬਣਿਆ ਕਿੱਥੇ? ਦੂਸਰੇ ਸਥਾਨ ਵਿੱਚ। ਦੂਸਰੇ ਸਥਾਨ 'ਚ ਮੰਗਲ ਵੈਸੇ ਸ਼ੁਭ ਮੰਨਿਆ ਜਾਂਦਾ ਹੈ, ਪਰ ਸ਼ਨੀ 8ਵੇਂ ਸਥਾਨ 'ਚ ਹੋਣ ਕਰਕੇ ਮੰਗਲ ਦੀ ਸ਼ਨੀ ਤੇ ਦ੍ਰਿਸ਼ਟੀ ਪਈ, ਬਹੁਤ ਧਿਆਨ ਰੱਖੋ ਆਪਣੀ ਸਿਹਤ ਦਾ। ਕਿਸੇ ਨਾ ਕਿਸੇ ਵਜ੍ਹਾ ਕਰਕੇ ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਲੱਤ ਗੋਡੇ 'ਚ ਪ੍ਰੋਬਲਮ ਮਾਤਾ ਦੇ ਜਾਂ ਕਿਸੇ ਦੇ ਪਰਿਵਾਰ ਵਿੱਚ ਤੁਹਾਡੇ ਆਪਣੇ ਵੀ ਹੋ ਸਕਦੀ ਆ। ਬਸ ਧਿਆਨ ਰੱਖਣਾ ਹੈ ਕਿ ਅਗਰ ਇਦਾਂ ਦੀ ਕੋਈ ਪ੍ਰੋਬਲਮ ਹੋਵੇ ਤਾਂ ਪਾਣੀ 'ਚ ਦੁੱਧ ਪਾ ਕੇ ਨਹਾਓ, ਚਾਂਦੀ ਦਾ ਚੌਰਸ ਟੁਕੜਾ ਜਾਂ ਚਾਂਦੀ ਆਪਣੇ ਕੋਲ ਰੱਖੋ। ਤੇ ਉਸ ਤੋਂ ਹੀ ਜ਼ਰੂਰੀ ਹੈ ਕਿ ਮੰਗਲ ਕਿਉਂਕਿ ਕਿਸਮਤ ਸਥਾਨ ਨੂੰ ਦੇਖੇਗਾ, ਕਿਸਮਤ ਦੇ ਰਸਤੇ ਤੁਹਾਨੂੰ ਚੰਗੇ ਮਿਲਣਗੇ, ਪਰ ਜਲਦਬਾਜ਼ੀ ਜ਼ਿਆਦਾ ਨਹੀਂ ਕਰਨੀ। ਜਲਦੀ ਉੱਠਣਾ, ਸੂਰਜ ਦੇ ਦਰਸ਼ਨ ਕਰਨਾ, ਦਿਨ ਦਾ ਉਭਾਰ ਰਹੇਗਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਦੇ ਲਈ ਅਸ਼ਟਮੀ ਲਗਨ ਚ ਆ ਰਿਹਾ, ਸਿਰਦਰਦੀ ਵਧੀ, ਦਿਮਾਗੀ ਟੈਨਸ਼ਨ ਵਧੀ, ਕੋਈ ਚੀਜ਼ ਲੈਣ ਬਾਰੇ ਥੋੜੀ ਕਾਹਲਾਪਨ ਤੇਜ਼ੀ ਹੋਈ, ਬੱਚਿਆਂ ਨਾਲ ਥੋੜੀ ਮਿਸਅੰਡਰਸਟੈਂਡਿੰਗ ਹੋਈ, ਕੁਝ ਵਹਿਮ ਦਿਮਾਗ 'ਚ, ਕੁਝ ਗੱਲਬਾਤ ਇਦਾਂ ਦੀ ਦਿਮਾਗ 'ਚ ਚੜੀ ਜਿਹਦੇ ਕਰਕੇ ਲੱਗਿਆ ਕਿ ਇਹ ਚੀਜ਼ ਕਰੀਏ ਕਿ ਨਾ ਕਰੀਏ। ਹਾਂ, ਕਨਫਿਊਜ਼ਨ ਥੋੜੀ ਤੰਗ ਕਰੇਗੀ ਤੁਹਾਨੂੰ।
ਸਿਰ 'ਚ ਦਰਦ ਵੀ ਕਿਸੇ ਨਾ ਕਿਸੇ ਦੇ ਰਹੇਗਾ ਮੰਗਲ ਲਗਨ ਚ ਆਉਣ ਕਰਕੇ। ਇੱਕ ਤੇ ਮਿੱਠਾ ਥੋੜਾ ਘੱਟ ਖਾਓ ਤੇ ਦੂਜਾ ਮੰਗਲ ਨੂੰ ਕੰਟਰੋਲ ਕਰਨ ਲਈ ਧੁੱਪ 'ਚ ਸਿਰ ਢੱਕ ਕੇ ਰੱਖੋ। ਤੀਜਾ ਸਭ ਤੋਂ ਜ਼ਰੂਰੀ ਕੰਮ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਨੇ ਕਰਨਾ ਹੈ ਕਿ ਬੱਚਿਆਂ ਨੂੰ ਥੋੜਾ ਬੱਚਿਆਂ ਤੇ ਵੱਲ ਧਿਆਨ ਦੇਣਾ ਹੈ, ਬੱਚਿਆਂ ਕੋਲ ਟਾਈਮ ਸਪੈਂਡ ਕਰਨਾ, ਉਹਨਾਂ ਦੀ ਸੰਗਤ ਵੱਲ ਧਿਆਨ ਦੇਣਾ, ਤਾਂ ਕਿ ਸਿਤਾਰੇ ਤੁਹਾਡੇ ਸ਼ੁਭ ਚੱਲਣ, ਚੰਗੇ ਚੱਲਣ, ਹੈ ਨਾ? ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ ਜੀ, ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਬਣੇ ਹੋਏ ਆ, ਦੇਖੀਏ ਤਾਂ ਮੰਗਲ ਗਿਆ 12ਵੇਂ ਸਥਾਨ ਵਿੱਚ, ਸੱਤਵੇਂ ਖਾਨੇ ਦਾ ਮਾਲਕ ਹੈ, 12ਵੇਂ ਚਲਾ ਗਿਆ। ਜੀਵਨ ਸਾਥੀ ਨਾਲ ਬਹਿਸਬਾਜ਼ੀ ਕਰਨ ਤੋਂ ਬਚੋ। ਕੰਮਕਾਰ ਦੀ ਸਥਿਤੀ ਨੂੰ ਠੀਕ ਕਰਨ ਲਈ ਸਹਿਜਤਾ ਨਾਲ ਚੱਲੋ, ਖਰਚਿਆਂ ਤੇ ਕੰਟਰੋਲ ਕਰੋ ਥੋੜਾ, ਹਨਾ? ਜਾਂ ਵਾਹਨ ਵੈਸੇ ਖਰੀਦਣ ਲਈ, ਕੰਮਕਾਰ ਲਈ ਸਿਤਾਰੇ ਤੁਹਾਡੇ ਚੰਗੇ ਆ, ਉਲਝੇਵਾਂ ਕੋਈ ਨਹੀਂ ਪਏਗਾ, ਕੰਮ ਕੋਈ ਨਹੀਂ ਰੁਕੇਗਾ। ਪਰ ਜ਼ਿਆਦਾ ਖਰਚੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ। ਲਾਈਫ ਪਾਰਟਨਰ ਨਾਲ ਤੇ ਬਿਜ਼ਨਸ ਪਾਰਟਨਰ ਨਾਲ ਥੋੜੀ ਬਹੁਤੀ ਨੋਕ ਝੋਕ ਵੀ ਵੱਧ ਸਕਦੀ ਹੈ, ਤਾਂ ਬੜਾ ਹੀ ਆਰਾਮ ਨਾਲ ਚੱਲੋ। ਧਿਆਨ ਰੱਖਣਾ ਕੀ ਹੈ ਕਿ ਪਤਾਸੇ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਣੇ ਆ ਤੇ ਪਤਾਸਿਆਂ ਦਾ ਸੇਵਨ ਵੀ ਕਰਦੇ ਰਹਿਣਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲੇ ਤਾਂ ਮੰਗਲ ਤੁਹਾਡੇ ਲਗਨ, ਤੁਹਾਡੀ ਰਾਸ਼ੀ ਦਾ ਮਾਲਕ ਇਨਕਮ ਸਥਾਨ ਵਿੱਚ ਆਇਆ। ਇਨਕਮ ਸਥਾਨ 'ਚ ਮੰਗਲ ਵੈਸੇ ਚੰਗਾ ਕੰਮ ਕਰਦਾ, ਕਿਉਂਕਿ ਵਿਰੋਧੀ ਵੀ ਦੱਬਦੇ ਆ, ਪੈਸੇ ਲਈ ਵੀ ਠੀਕ ਆ, ਪਰ ਕਿਤੇ ਨਾ ਕਿਤੇ ਪੇਟ ਸੰਬੰਧੀ ਪਰੇਸ਼ਾਨੀ, ਉਹੀ ਸਿਰ ਵਾਲੀ ਪਰੇਸ਼ਾਨੀ ਵੀ ਹੋ ਜਾਂਦੀ ਆ। ਮੰਗਲ ਸ਼ਨੀ ਦੇ ਯੋਗ ਕਰਕੇ ਜੋ ਸੋਚਿਆ ਸੀ, ਜੋ ਸੋਚਦੇ ਪਏ ਆ, ਉਹ ਓਨਾ ਰਿਸਪੌਂਸ ਅੱਛਾ ਨਹੀਂ ਮਿਲ ਰਿਹਾ ਹੁੰਦਾ। ਪਰ ਛੋਟੀਆਂ-ਮੋਟੀਆਂ ਚੀਜ਼ਾਂ ਦੀ ਪਰਵਾਹ ਕਰਨੀ ਤੁਸੀਂ ਬੰਦ ਕਰ ਦਿੰਦੇ ਹੋ। ਜਿਹੜੀ ਚੀਜ਼ ਲੈਣੀ ਹੈ ਤਾਂ ਮਤਲਬ ਲੈਣੀ ਹੈ, ਜੋ ਕਰਨਾ ਹੈ ਮਤਲਬ ਉਹ ਕਰਨਾ ਹੈ। ਇਸ ਚੀਜ਼ ਤਰ੍ਹਾਂ ਇੱਦਾਂ ਚੱਲੋਗੇ ਤਾਂ ਕਾਫੀ ਰਿਲੈਕਸ ਮਿਲੇਗੀ। ਨਾਲ ਹੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੇ ਇਹ ਧਿਆਨ ਰੱਖਣਾ ਕਿ ਮਾਤਾ ਨਾਲ ਬਹਿਸਬਾਜ਼ੀ ਨਹੀਂ ਕਰਨੀ। ਦੂਜੀ ਗੱਲ ਇਹ ਰੱਖਣੀ ਹੈ ਕਿ ਕਿਉਂਕਿ ਇਨਕਮ ਸਥਾਨ 'ਚ ਹੈ, ਛੇਵੇਂ ਤੋਂ ਛੇਵੇਂ ਖਾਨੇ 'ਚ ਹੈ, ਭਾਵੇਂ ਵਿਰੋਧੀ ਕੋਈ ਨੁਕਸਾਨ ਨਹੀਂ ਕਰ ਪਾਉਣਗੇ, ਪਰ ਫਿਰ ਵੀ ਇਹ ਧਿਆਨ ਰੱਖੋ ਕਿ ਆਪਣੇ ਮਾਤਾ ਪਿਤਾ ਦੀ ਸਲਾਹ ਨਾਲ ਚੱਲੋ। ਕੋਈ ਵੀ ਪੜ੍ਹਦੇ ਹੋ, ਕੋਈ ਚੀਜ਼ ਕੋਈ ਕਰ ਰਹੇ ਹੋ, ਕੋਈ ਕੋਰਸ ਕਰਨਾ, ਤਾਂ ਉਹਨੂੰ ਹਲਕੇ 'ਚ ਨਾ ਲਓ। ਮੰਗਲ ਨੂੰ ਹੋਰ ਸ਼ੁਭ ਕਰਨ ਲਈ ਕਾਲਾ ਨੀਲਾ ਰੰਗ ਨਾ ਪਾਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ, ਵੈਸੇ ਤਾਂ ਸੰਗਰਾਂਦ ਤੱਕ ਸੂਰਜ ਬੁੱਧ 8ਵੇਂ ਸਥਾਨ ਵਿੱਚ ਹੈ ਤਾਂ ਕੋਈ ਨਾ ਕੋਈ ਉਲਝੇਵਾਂ ਪਰੇਸ਼ਾਨੀ ਚੱਲ ਹੀ ਰਹੀ ਹੈ, ਪਰ ਮੰਗਲ ਜੋ ਹੈ ਤੁਹਾਡੇ 10ਵੇਂ ਸਥਾਨ 'ਚ, ਕਾਫੀ ਦੇਰ ਤੋਂ ਪ੍ਰਾਪਰਟੀ ਸੇਲ ਕਰਨ ਬਾਰੇ ਸੋਚ ਰਹੇ ਸੀ, ਉਹ ਹੁਣ ਹੋ ਜਾਏਗੀ, ਠੀਕ ਹੈ। ਦੂਜੀ ਤੁਸੀਂ ਗੱਲ ਕਰ ਰਹੇ ਸੀ ਕਿ ਕੋਈ ਨਵਾਂ ਚੀਜ਼ ਲਈ ਜਾਵੇ, ਕੋਈ ਗੱਡੀ ਵਗੈਰਾ ਜਾਂ ਕੁਝ ਪਲਾਟ ਵਗੈਰਾ 'ਚ ਇਨਵੈਸਟ ਕੀਤੀ ਜਾਵੇ, ਤਾਂ ਸਮਾਂ ਬਿਲਕੁਲ ਬੈਸਟ ਆਇਆ। 10ਵੇਂ ਸਥਾਨ 'ਚ ਤੁਹਾਡੇ ਮੰਗਲ ਗਿਆ, ਰਿਲੈਕਸ ਦੇਵੇਗਾ ਤੁਹਾਨੂੰ, ਠੀਕ ਆ, ਕੌਨਫੀਡੈਂਸ ਵਧਾਏਗਾ ਤੁਹਾਡਾ। ਤੇ ਨਾਲ ਦੇਖੇਗਾ ਇੱਥੇ ਬੈਠ ਕੇ ਇਹ ਤੁਹਾਡੇ ਪੰਜਵੇਂ ਖਾਨੇ ਨੂੰ, ਸੋਚ ਨੂੰ। ਸੋਚ ਤੇ ਹੋਸ਼, ਮਨ ਤੇ ਦਿਮਾਗ ਦੋਨਾਂ ਨੂੰ ਬੈਲੈਂਸ ਕਰਕੇ ਚੱਲੋਗੇ ਤਾਂ ਵਧੀਆ। ਹੁਣ ਇੱਥੇ ਬੈਠੇ ਮੰਗਲ ਦੇ ਲਈ ਜਿੱਥੇ ਛੇਵੇਂ ਘਰ 'ਚ ਗਿਆ ਬੁੱਧ ਦੇ ਖਾਨੇ 'ਚ, ਬੁੱਧ ਬਿਜ਼ਨਸ ਦਾ ਕਾਰਕ ਹੋ ਗਿਆ, ਤਾਂ ਮੰਗਲ ਉਸਦਾ ਮਿੱਤਰ ਨਹੀਂ ਹੈ, ਤਾਂ ਕੀ ਕਰਾਏਗਾ ਇੱਥੇ? ਵਾਧੂ ਖਰਚੇ, ਸੇਵਿੰਗ ਖਤਮ ਹੋਣ ਦੇ ਕਈ ਵਾਰੀ ਚਾਂਸ ਹੋ ਜਾਣਗੇ ਕਿ ਲਓ ਜੀ ਸਾਰੇ ਹੀ ਲੱਗ ਗਏ ਪੈਸੇ ਤੇ ਹੁਣ ਕੀ ਕਰੀਏ। ਕਰਜ਼ਾ ਜ਼ਿਆਦਾ ਲੈਣਾ ਨਹੀਂ ਹੈ, ਕਿਉਂਕਿ ਖਰਚੇ ਕਰੋਗੇ ਤਾਂ ਇਨਕਮ ਆਈ ਜਾਏਗੀ, ਕੋਈ ਜ਼ਿਆਦਾ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ। ਦੂਜੀ ਇਹ ਆ ਧਨੂ ਰਾਸ਼ੀ ਵਾਲਿਆਂ ਦੇ ਲਈ ਕਿ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ, ਰਸੋਈ 'ਚ ਬੈਠ ਕੇ ਇੱਕ ਟਾਈਮ ਖਾਣਾ ਖਾਣਾ ਤਾਂ ਹੀ ਰਿਲੈਕਸ ਮਿਲੇਗੀ। ਅਗਲੀ ਰਾਸ਼ੀ ਕੈਪਰੀਕੌਨ, ਮਕਰ ਰਾਸ਼ੀ। ਮਕਰ ਰਾਸ਼ੀ ਦੇ ਲਈ ਜੋ ਮੰਗਲ ਹੈ ਉਹ ਗਿਆ ਨੌਵੇਂ ਸਥਾਨ 'ਚ, ਨੌਵਾਂ ਖਾਨਾ ਧਰਮ ਕਰਮ ਦਾ ਇਹ ਵਧੀਆ ਹੈ। ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਚੰਗੇ ਹੋ ਗਏ ਸਿਤਾਰੇ, ਅੱਛੇ ਹੋ ਗਏ, ਪੁਲਿਸ ਚੱਕਰ ਤੋਂ ਥੋੜ੍ਹੀ ਨਿਜਾਤ ਜ਼ਰੂਰ ਮਿਲੇਗੀ ਤੇ ਕੋਈ ਉਲਝੇਵਾਂ ਪਿਆ ਸੀ ਉਦੋਂ ਤੋਂ ਵੀ ਰਿਲੈਕਸ ਮਿਲ ਜਾਏਗੀ, ਪਰ ਖਰਚੇ ਇੱਥੇ ਵੀ ਜ਼ਿਆਦਾ ਹੀ ਹੋਣਗੇ, ਕਿਉਂਕਿ ਇਹ ਤੁਹਾਡੇ ਛੇਵੇਂ ਖਾਨੇ ਦਾ ਮਾਲਕ ਹੈ, ਵਿਰੋਧੀਆਂ ਦਾ ਮਾਲਕ ਹੈ ਬੁੱਧ। ਵਿਰੋਧੀ ਦਬ ਜਾਣਗੇ, ਪਰ ਉਹਨਾਂ ਦੀਆਂ ਕਈਆਂ ਗੱਲਾਂ ਕੁਛ ਨਾ ਕੁਛ ਦਿਮਾਗ ਤੇ ਘਰ ਕਰਦੀਆਂ ਰਹਿਣਗੀਆਂ। ਮੰਗਲ ਛੇਵੇਂ ਸਥਾਨ ਵਿੱਚ ਹੈ ਤੇ ਕੀ ਕਰਨਾ ਜੀ ਤੁਸੀਂ? ਇੱਕ ਤਾਂ ਚਾਂਦੀ ਦਾ ਬੂਰਾ ਆਪਣੇ ਕੋਲ ਜ਼ਰੂਰ ਰੱਖ ਲੈਣਾ ਤੇ ਦੂਜਾ ਕਿਉਂਕਿ ਚੰਦਰ ਤੁਹਾਡੇ ਖਾਨੇ ਦਾ ਮਾਲਕ ਹੈ ਚੌਥੇ ਦਾ, ਤਾਂ ਹਿੰਮਤ ਕਰਨ ਕੇ ਲਾਈਫ ਪਾਰਟਨਰ ਤੇ ਤੁਹਾਡੇ ਰੁਕੇ ਕੰਮ ਸਰਕਾਰੀ ਹੋਣ, ਗੈਰ ਸਰਕਾਰੀ ਹੋਣ, ਹੋਣੇ ਸ਼ੁਰੂ ਹੋ ਜਾਣਗੇ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਆਪਣੇ ਭੇਤ ਕਿਸੇ ਨੂੰ ਨਹੀਂ ਦੇਣੇ, ਕਿਉਂਕਿ ਤੁਹਾਡੇ ਨੌਵੇਂ ਸਥਾਨ ਵਿੱਚ ਮੰਗਲ ਜੋ ਬਿਰਾਜਮਾਨ ਹੈ, ਇਹ ਤੁਹਾਡੇ ਛੇਵੇਂ ਤੋਂ ਛੇਵੇਂ ਖਾਨੇ ਦਾ ਮਾਲਕ ਹੈ, ਜੋ ਕਿ ਵਿਰੋਧੀਆਂ ਦਾ ਵੀ ਮੰਨਿਆ ਜਾਂਦਾ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲਿਆਂ ਦੇ ਲਈ, ਕੁੰਭ ਰਾਸ਼ੀ ਦੇ ਲਈ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ, ਮੰਗਲਮਈ ਕੰਮਾਂ 'ਚ ਰੁਕਾਵਟ ਹੋਈ, ਬਣਦੇ ਬਣਦੇ ਰਿਸ਼ਤੇ ਥੋੜ੍ਹੇ ਵਿਗੜੇ, ਖਰਾਬ ਹੋਏ, ਭੈਣ ਭਾਈ ਨਾਲ ਥੋੜ੍ਹੀ ਤੂੰ ਤੂੰ ਮੈਂ ਮੈਂ ਵੀ ਹੋ ਸਕਦੀ ਆ, ਤਾਂ ਚਲੋ ਉਹ ਕੋਈ ਗੱਲ ਨਹੀਂ ਹੈ, ਪਰ ਧਿਆਨ ਇਸ ਗੱਲ ਦਾ ਰੱਖਣਾ ਹੈ, ਵਾਹਨ ਧਿਆਨ ਨਾਲ ਚਲਾਉਣਾ ਹੈ, ਸੱਟ ਚੋਟ ਤੋਂ ਬਚਣਾ ਹੈ, ਬੱਚਿਆਂ ਨੂੰ ਵੀ ਥੋੜ੍ਹਾ ਬਹੁਤ ਸਹਿਜਤਾ ਨਾਲ ਪੇਸ਼ ਆਉਣਾ ਤੇ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਕੋਈ ਘਰੇਲੂ ਹੋਵੇ ਤਾਂ ਇਹ ਧਿਆਨ ਰੱਖਣਾ ਹੈ ਕਿ ਉਸ ਪਰੇਸ਼ਾਨੀ ਨਾਲ ਪਰਿਵਾਰਕ ਤੇ ਸਰੀਰਕ ਤੌਰ ਤੇ ਕੋਈ ਪਰੇਸ਼ਾਨੀ ਨਾ ਵਧੇ। ਮਤਲਬ ਕਈ ਮੁੱਦਿਆਂ ਤੇ, ਕਈ ਗੱਲਾਂ ਤੇ ਸਾਇਲੈਂਟ ਮੋਡ 'ਚ ਰਹਿਣਾ, ਚੁੱਪਚਾਪ ਰਹਿਣਾ, ਦੂਜੇ ਦੀ ਗੱਲ ਸੁਣਨੀ ਹੈ ਤੇ ਆਪਣੀ ਥੋੜ੍ਹੀ ਘੱਟ ਕਹਿਣੀ ਹੈ ਤਾਂ ਕਿ ਸਹਿਜਤਾ ਨਾਲ ਟਾਈਮ ਕੱਢਿਆ ਜਾ ਸਕੇ। ਇੱਕ ਮਿੱਠੀ ਰੋਟੀ ਬਣਾ ਕੇ 8 ਪੀਸ ਕਰਕੇ ਮੰਗਲਵਾਰ ਨੂੰ ਕੁੱਤੇ ਨੂੰ ਪਾਣੀ ਸ਼ੁਰੂ ਕਰ ਦਿਓ, ਰਿਲੈਕਸ ਮਿਲੇਗੀ। ਪਾਈਸੇਜ਼ ਯਾਨੀ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਟੈਂਪਰੇਰੀ ਤੌਰ ਤੇ ਮੰਗਲੀਕ ਯੋਗ ਬਣਿਆ, ਸੱਤਵੇਂ ਮੰਗਲ ਆਇਆ, ਸੱਤਵੇਂ ਮੰਗਲ ਨੇ ਬੈਠ ਕੇ ਸ਼ਨੀ ਦੀ ਲਗਨ ਤੋਂ ਦ੍ਰਿਸ਼ਟੀ ਪਾਈ ਤਾਂ ਕੀ ਹੋਇਆ? ਰਾਹੂ ਉੱਚ ਹੋਇਆ। ਕੌਨਫੀਡੈਂਸ ਅੱਛਾ ਹੈ, ਠੀਕ ਹੈ, ਓਕੇ। ਓਵਰ ਕੌਨਫੀਡੈਂਸ ਖਰਾਬ ਕਰਦਾ ਹੈ ਨਾ, ਤਾਂ ਇਸ ਕਰਕੇ ਜੋ ਹੈ, ਜਿਸ ਤਰ੍ਹਾਂ ਹੈ, ਉਸ ਨੂੰ ਉਸ ਤਰ੍ਹਾਂ ਚੱਲਣ ਦਿਓ। ਦੂਜੇ ਦੀ ਗੱਲ ਜ਼ਰੂਰ ਸੁਣੋ, ਵਿੱਚੋਂ ਨਾ ਕੱਟੋ। ਤੀਜੀ ਗੱਲ, ਮਾਤਾ ਪਿਤਾ ਦੀ ਸਲਾਹ ਨਾਲ ਹਰ ਕੰਮ, ਹਰ ਰਿਸ਼ਤਾ ਅੱਗੇ ਵਧਾਉਣਾ ਸਕਸੈਸ ਦੇਗਾ। ਮਰਜ਼ੀ ਕੀਤੀ ਨਹੀਂ ਤੇ ਨੁਕਸਾਨ ਹੋਇਆ ਨਹੀਂ, ਕਾਲਾਪਣ ਕੀਤਾ ਨਹੀਂ ਤੇ ਪਰੇਸ਼ਾਨੀ ਆਈ ਨਹੀਂ। ਬਸ ਇਹ ਦੋ ਚਾਰ ਚੀਜ਼ਾਂ ਤੋਂ ਬਚਾਅ ਰੱਖੋਗੇ, ਸੱਤਵੇਂ ਮੰਗਲ ਨੁਕਸਾਨ ਨਹੀਂ ਕਰੇਗਾ। ਦਹੀਂ ਕਦੇ ਕਦੇ, ਪਤੀਸਾ ਕਦੇ ਕਦੇ ਧਾਰਮਿਕ ਸਥਾਨ ਤੇ ਰੱਖੋ, ਸੇਵਨ ਵੀ ਕਰੋ ਤੇ ਵਧੀਆ ਰਹੇਗਾ। ਕੰਜਕਾਂ ਨੂੰ ਖੀਰ ਖਿਲਾਣੀ। ਪਾਈਸੇਜ਼ ਯਾਨੀ ਮੀਨ ਰਾਸ਼ੀ ਦੇ ਲਈ ਆਪਾਂ ਤੁਹਾਨੂੰ ਦੱਸਿਆ ਕਿ ਮੀਨ ਰਾਸ਼ੀ ਦੇ ਲਈ ਸ਼ਨੀ ਲਗਨ 'ਚ ਹੈ ਤੇ ਮੰਗਲ ਸੱਤਵੇਂ ਸਥਾਨ ਤੇ। ਮੀਨ ਰਾਸ਼ੀ ਵਾਲਿਆਂ ਦੇ ਲਈ ਇੱਕ ਹੋਰ ਉਪਾਅ, ਕਿਉਂਕਿ ਸ਼ਨੀ ਲਗਨ 'ਚ ਹੈ ਤਾਂ ਕੰਮ ਦੇ ਭੇਤ ਵੀ ਕਿਸੇ ਨੂੰ ਨਹੀਂ ਦੇਣੇ, ਪਰ ਪ੍ਰਾਪਰਟੀ ਤੁਹਾਡੀ ਅੱਛੀ ਚੱਲੇ। ਠੀਕ, ਇਹ ਸੀ ਮੰਗਲ ਦਾ ਰਾਸ਼ੀ ਪਰਿਵਰਤਨ 12 ਰਾਸ਼ੀਆਂ ਲਈ ਕੀ ਪ੍ਰਭਾਵ ਪਾਵੇਗਾ। ਹੁਣ ਸਾਰੇ ਰਾਸ਼ੀਆਂ ਵਾਲੇ ਸੁਣੋ। ਕੰਨਿਆ ਰਾਸ਼ੀ ਬੁੱਧ ਦੀ ਹੈ ਤੇ ਉੱਥੇ ਗਿਆ ਮੰਗਲ। ਜਿਨ੍ਹਾਂ ਨੂੰ ਆਪਣੀ ਰਾਸ਼ੀ ਦਾ ਨਹੀਂ ਪਤਾ, ਲੱਗੇ ਕੋਈ ਪਰੇਸ਼ਾਨੀ ਦੇ ਰਿਹਾ। ਬੁੱਧ 6 ਨੰਬਰ, ਕੰਜਕਾਂ ਛੋਟੀਆਂ ਜਾਂ ਹਿਜੜਾ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ। ਬੁੱਧ ਮਤਲਬ ਕਿ ਪੇੜ ਪੌਦੇ, ਬੁੱਧ ਮਤਲਬ ਬਿਜ਼ਨਸ, ਮੰਗਲ ਮਤਲਬ ਸ਼ਾਰਪਨੈਸ, ਮੰਗਲ ਮਤਲਬ ਬਲੱਡ। ਅਗਰ ਕਿਸੇ ਤਰ੍ਹਾਂ ਨਾਲ ਮੰਗਲ ਸ਼ਨੀ ਦੀ ਯੁਤੀ ਕਰਕੇ ਗੱਡੀ ਠੁੱਕ ਰਹੀ ਹੈ, ਲੱਤਾਂ ਗੋਡਿਆਂ ਦੀ ਪ੍ਰੋਬਲਮ ਆ ਰਹੀ ਹੈ, ਪਰੇਸ਼ਾਨੀਆਂ ਵਧੀਆਂ, ਤਾਂ ਸਾਰੇ ਰਾਸ਼ੀਆਂ ਵਾਲੇ ਇੱਕ ਉਪਾਅ ਕਰ ਸਕਦੇ ਆ। ਇੱਕ ਨਮਕ ਦਾ ਡਲਾ ਲੈ ਕੇ ਗਊਸ਼ਾਲਾ ਦੇ ਦਿਓ, ਠੀਕ ਹੈ। ਸ਼ਨੀ ਤੇ ਮੰਗਲ ਦੀ ਦ੍ਰਿਸ਼ਟੀ ਕਰਕੇ ਥੋੜੇ ਜਿਹੇ ਛੁਹਾਰੇ ਲਓ। ਛੁਹਾਰਾ ਕੀ ਹੈ? ਮੰਗਲ ਸ਼ਨੀ, ਸਖਤੀ ਸ਼ਨੀ ਦੀ, ਵਿੱਚੋਂ ਲਾਲ ਮੰਗਲ ਦਾ, ਲੌਜੀਕਲੀ ਦੱਸਦੀ ਹਾਂ। ਜਾਂ ਜਾਮਣਾ ਲੈ ਕੇ ਬੱਚਿਆਂ ਨੂੰ ਵੰਡੋ, ਜਾਂ ਮੰਗਲ ਸ਼ਨੀ ਦੀ ਯੁਤੀ ਕਰਕੇ ਥੋੜੇ ਜਿਹੇ ਛੁਹਾਰੇ ਲੈ ਕੇ ਜਿੰਨੇ ਮਰਜ਼ੀ ਲੈ ਲਓ, ਲਾਲ ਸੂਤੀ ਕੱਪੜੇ 'ਚ ਪਾਓ, ਜਾਂ ਜਲ ਪ੍ਰਵਾਹ ਕਰ ਦਿਓ ਕਿ ਸੌਫਟ ਹੋ ਜਾਵੇ ਬਈ, ਆਰਾਮ ਨਾਲ ਗ੍ਰਹਿ ਲੰਘ ਜਾਣ, ਜਾਂ ਮੰਦਰ ਰੱਖਾ ਹਨੂੰਮਾਨ ਜੀ ਦੇ, ਠੀਕ ਹੋ ਜੇ। ਓਕੇ, ਚਲੋ ਇਹ ਸੀ ਮੰਗਲ ਦਾ ਰਾਸ਼ੀ ਪਰਿਵਰਤਨ। ਆਪ ਸਭ ਲਈ ਬਹੁਤ ਅੱਛਾ ਜਾਵੇ। ਜਿਨ੍ਹਾਂ ਨੇ ਵੀ ਆਪਣੀ ਜਨਮ ਤਰੀਕ ਦਿੱਤੀ ਹੁੰਦੀ ਹੈ ਨਾ ਉਹਦੇ ਪ੍ਰੋਗਰਾਮ ਦੇ ਨੀਚੇ, ਤਾਂ ਉਹ ਸ਼ਨੀਵਾਰ ਵਾਲੇ ਦਿਨ ਸਵੇਰੇ 9:30 ਵਜੇ ਆਪਾਂ ਲਿਵਿੰਗ ਇੰਡੀਆ ਤੇ ਲਾਈਵ ਹੁੰਨੇ ਆ, ਉੱਥੇ ਤੁਸੀਂ ਪੁੱਛ ਸਕਦੇ ਹੋ। ਸਤਿ ਸ਼੍ਰੀ ਅਕਾਲ।